ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਅੰਮ੍ਰਿਤ ਵੇਲੇ ਤੁਹਾਡੀ ਅਚਾਨਕ ਹੀ ਅੱਖ ਖੁੱਲ ਜਾਂਦੀ ਹੈ ਤੇ ਜੇਕਰ ਤੁਸੀਂ ਇਸ ਵੇਲੇ ਪਰਮਾਤਮਾ ਦਾ ਇਸ ਤਰ੍ਹਾਂ ਨਾਮ ਸਿਮਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਸਵਾਰੀ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਦਾ ਵੇਲਾ ਬੜਾ ਹੀ ਪਾਵਰਫੁਲ ਵੇਲਾ ਹੁੰਦਾ ਹੈ, ਬੜਾ ਹੀ ਤਾਕਤਵਰ ਵੇਲਾ ਹੈ, ਬੜਾ ਹੀ ਭਾਗਾਂ ਭਰਿਆ ਵੇਲਾ ਹੁੰਦਾ ਹੈ, ਪਵਿੱਤਰ ਵੇਲਾ ਹੈ। ਇਸ ਵੇਲੇ ਦੇ ਵਿੱਚ ਜਾਗ ਆਉਣੀ, ਇਸ ਵੇਲੇ ਵਿੱਚ ਸਾਡੀ ਅੱਖ ਖੁੱਲ ਜਾਂਦੀ ਹੈ ਤਾਂ ਸਮਝ ਲੈਣਾ ਕਿ ਸਾਡੇ ਕਰਮ, ਸਾਡੇ ਭਾਗ ਜਾਗ ਚੁੱਕੇ ਹਨ। ਮਹਾਂਪੁਰਖ ਜੀ ਅਕਸਰ ਹੀ ਸਮਝਾਉਂਦਿਆਂ ਹੋਇਆਂ ਕਹਿੰਦੇ ਹਨ ਕਿ ਜਦੋਂ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆ ਜਾਵੇ ਤਾਂ ਸਮਝ ਲੈਣਾ ਕਿ ਸਾਡੇ ਸਤਿਗੁਰ ਜੀ ਨੇ ਸਾਨੂੰ ਕਿ ਸਾਡੇ ਸਤਿਗੁਰ ਜੀ ਨੇ ਸਾਨੂੰ ਯਾਦ ਕੀਤਾ ਹੈ। ਸਾਡੇ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਕੁਝ ਦੇਣਾ ਚਾਹੁੰਦੇ ਹਨ, ਇਸ ਕਰਕੇ ਅੱਜ ਸਾਨੂੰ ਅੰਮ੍ਰਿਤ ਵੇਲੇ ਵਿੱਚ ਜਾਗ ਆ ਚੁੱਕੀ ਹੈ। ਅੰਮ੍ਰਿਤ ਵੇਲੇ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਭਾਗਾਂ ਵਾਲਿਆਂ ਨੂੰ ਹੀ ਮਿਲਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਦੇ ਨਾਲ ਸਾਡੇ ਤੇ ਕਿਰਪਾ ਹੋ ਜਾਂਦੀ ਹੈ। ਤਾਂ ਜੇ ਇਹ ਕਿਰਪਾ ਕਿਸੇ ਹੋਰ ਤੇ ਹੋ ਰਹੀ ਹੋਵੇ, ਭਾਵ ਸਭ ਤੋਂ ਪਹਿਲਾਂ ਤਾਂ ਉਸ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਕੁਝ ਭੈਣ ਭਰਾ ਹੁੰਦੇ ਹਨ ਜਿਨ੍ਹਾਂ ਦੀ ਅੱਖ ਆਪਣੇ ਆਪ ਹੀ ਅੰਮ੍ਰਿਤ ਵੇਲੇ ਖੁੱਲ ਜਾਂਦੀ ਹੈ, ਭਾਵ ਕਿ ਸਵੇਰੇ ਦੋ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿਚਕਾਰ ਆਪਣੇ ਆਪ ਹੀ ਉਹਨਾਂ ਨੂੰ ਜਾਗ ਆ ਜਾਂਦੀ ਹੈ। ਉਹ ਭਾਵੇਂ ਕਿਸੇ ਵੀ ਤਰੀਕੇ ਨਾਲ ਉੱਠਣ। ਕੁਝ ਲੋਕ ਸਰਦੀ ਗਰਮੀ ਕਰਕੇ ਉੱਠਦੇ ਹਨ ਤੇ ਜੇ ਕਈ ਵਾਰ ਅਚਾਨਕ ਆਪਾਂ ਦਬਕ ਕੇ ਵੀ ਉੱਠ ਜਾਂਦੇ ਹਾਂ, ਜਾਗ ਖੁੱਲ ਜਾਂਦੀ ਹੈ। ਇੰਜ ਲੱਗਦਾ ਹੈ ਜਿਵੇਂ ਕਿਸੇ ਨੇ ਆਵਾਜ਼ ਮਾਰੀ ਹੋਵੇ ਜਾਂ ਕੋਈ ਚੀਜ਼ ਡਿੱਗ ਕੇ ਉਹਦੇ ਖੜਾਕ ਦੇ ਨਾਲ ਹੀ ਅਸੀਂ ਕਈ ਵਾਰ ਉੱਠਣ ਦਾ ਕਾਰਨ ਸਮਝ ਲੈਂਦੇ ਹਾਂ। ਸਾਡੇ ਉੱਠਣ ਦਾ ਕਿਸੇ ਵੀ ਕਾਰਨ ਕਰਕੇ ਸਾਨੂੰ ਅੰਮ੍ਰਿਤ ਵੇਲੇ ਵਿੱਚ ਜਾਗ ਆ ਜਾਂਦੀ ਹੈ। ਸਾਡੀ ਅੱਖ ਖੁੱਲ ਗਈ ਤਾਂ ਸਮਝ ਲੈਣਾ ਸਾਡੇ ਭਾਗ ਜਾਗ ਚੁੱਕੇ ਹਨ। ਜੇਕਰ ਕੋਈ ਅਲਾਰਮ ਦੀ ਸਹਾਇਤਾ ਦੇ ਨਾਲ ਉੱਠ ਰਿਹਾ ਹੈ ਤਾਂ ਇਹ ਵੀ ਬੜੀ ਹੀ ਵੱਡੀ ਖੁਸ਼ਕਿਸਮਤੀ ਹੈ ਜੀ ਮਾਲਕ ਦੀ, ਕਿਉਂਕਿ ਕੁਝ ਲੋਕ ਆਖਦੇ ਹਨ ਕਿ ਉਹਨਾਂ ਕੋਲੋਂ ਉੱਠਿਆ ਨਹੀਂ ਜਾਂਦਾ। ਅੰਮ੍ਰਿਤ ਵੇਲੇ ਦੇ ਵਿੱਚ ਕਲਯੁਗ ਦਾ ਪਹਿਰਾ ਵੀ ਬੜਾ ਹੀ ਤਕੜਾ ਹੁੰਦਾ ਹੈ। ਕਲਯੁਗ ਵੀ ਆਪਣਾ ਪੂਰਾ ਜ਼ੋਰ ਲਗਾਉਂਦਾ ਹੈ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੁਹਾਨੂੰ ਦਬਾ ਲਵਾਂ, ਇਸ ਬੰਦੇ ਨੂੰ ਮੰਜੇ ਤੋਂ ਉੱਠਣ ਨਾ ਦੇਵਾਂ, ਕਿਉਂਕਿ ਜੇਕਰ ਇਹ ਬੰਦਾ ਅੰਮ੍ਰਿਤ ਵੇਲੇ ਵਿੱਚ ਉੱਠਦਾ ਹੈ, ਇਹ ਉੱਠ ਕੇ ਰੱਬ ਦਾ ਨਾਮ ਜਪੇਗਾ। ਜੇ ਇਹਨੇ ਰੱਬ ਦਾ ਨਾਮ ਜਪ ਲਿਆ ਤਾਂ ਮੇਰਾ ਪ੍ਰਭਾਵ ਘਟ ਜਾਵੇਗਾ। ਇਸ ਕਰਕੇ ਕਹਿੰਦੇ ਹਨ ਕਿ ਕਲਯੁਗ ਦਾ ਵੀ ਪੂਰਾ ਜ਼ੋਰ ਲੱਗਿਆ ਹੁੰਦਾ ਹੈ ਸਾਨੂੰ ਦਬਾਉਣ ਦੇ ਲਈ। ਜੋ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਹਨ, ਮਹਾਂਪੁਰਖ ਜੀ ਕਹਿੰਦੇ ਹਨ ਕਿ ਸਮਝੋ ਉਹ ਯੋਧੇ। ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਸਵੇਰੇ ਸਵੇਰੇ ਇੱਕ ਜੰਗ ਜਿੱਤਣ ਦੇ ਬਰਾਬਰ ਹੁੰਦਾ ਹੈ।
ਇਹ ਜੰਗ ਕਹਿੰਦੇ ਹਨ ਹੁੰਦੀ ਹੈ ਸਿੱਧੀ ਕਲਯੁਗ ਦੇ ਅਲਾਰਮ ਦੇ ਨਾਲ, ਸਾਡੀ ਨੀਂਦ ਦੇ ਨਾਲ। ਇਹ ਜੰਗ ਆਪਾਂ ਤਾਂ ਹੀ ਜਿੱਤ ਸਕਦੇ ਹਾਂ ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਨਾਲ ਹੋਣ। ਤਾਂ ਜੇਕਰ ਅੰਮ੍ਰਿਤ ਵੇਲੇ ਵਿੱਚ ਉੱਠਦੇ ਹੋ ਤਾਂ ਮਾਲਕ ਦਾ ਸ਼ੁਕਰਾਨਾ ਕਰਨਾ ਸਿੱਖੋ। ਭਾਵੇਂ ਕਿਸੇ ਨੂੰ ਆਪਣੇ ਆਪ ਜਾਗ ਆ ਰਹੀ ਹੋਵੇ, ਭਾਵੇਂ ਕੋਈ ਅਲਾਰਮ ਦੀ ਸਹਾਇਤਾ ਨਾਲ ਉੱਠ ਰਿਹਾ ਹੋਵੇ, ਤਾਂ ਮਾਲਕ ਦਾ ਕੋਟਾਨ ਕੋਟ ਸ਼ੁਕਰਾਨਾ ਕਰਿਆ ਕਰੋ। ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਹਾਡਾ ਸ਼ੁਕਰ ਹੈ, ਸ਼ੁਕਰ ਹੈ, ਤੁਸੀਂ ਸਾਡੇ ਤੇ ਇਹ ਕਿਰਪਾ ਕੀਤੀ ਹੈ। ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਸਾਡੇ ਲਈ ਬਹੁਤ ਕੀਮਤੀ ਹੈ। ਅੰਮ੍ਰਿਤ ਵੇਲੇ ਦੇ ਵਿੱਚ ਅਸੀਂ ਇੱਕ ਵਾਰ ਵਾਹਿਗੁਰੂ ਜੀ ਕਹਿੰਦੇ ਹਾਂ ਤੇ ਪੂਰੇ ਦਿਨ ਦੇ ਵਿੱਚ ਹਜ਼ਾਰ ਵਾਰ ਵਾਹਿਗੁਰੂ ਜੀ ਕਹੀਏ, ਮਹਾਂਪੁਰਖ ਜੀ ਕਹਿ ਦਿੰਦੇ ਹਨ ਕਿ ਇੱਕ ਬਰਾਬਰ ਹੈ। ਅੰਮ੍ਰਿਤ ਵੇਲੇ ਵਿੱਚ ਇੰਨੀ ਤਾਕਤ ਤੇ ਇੰਨੀ ਪਾਵਰ ਹੈ ਕਿ ਇਸ ਕਰਕੇ ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਅਸੀਂ ਸਾਂਭਣਾ ਹੈ। ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਦੇ ਵਿੱਚ ਜਿਹੜੇ ਤਿੰਨ ਘੰਟੇ ਹਨ, ਸੂਰਜ ਚੜ੍ਹਨ ਤੋਂ ਪਹਿਲਾਂ ਤਿੰਨੇ ਘੰਟੇ ਸਾਨੂੰ ਸੰਭਾਲ ਲੈਣੇ ਚਾਹੀਦੇ ਹਨ, ਕਿਉਂਕਿ ਇਸ ਵੇਲੇ ਦੀ ਕੀਤੀ ਹੋਈ ਕਮਾਈ ਸਾਨੂੰ ਪੂਰੇ ਦਿਨ ਦੇ ਨਾਲ ਕਦੇ ਮਿਲਾ ਨਹੀਂ ਸਕਦੀ। ਤਾਂ ਕੋਸ਼ਿਸ਼ ਆਪਾਂ ਇਹੋ ਕਰਨੀ ਹੈ ਕਿ ਅੰਮ੍ਰਿਤ ਵੇਲੇ ਵਿੱਚ ਉੱਠ ਕੇ ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ ਨੂੰ ਸੰਭਾਲ ਲਈਏ। ਜੇਕਰ ਕਿਸੇ ਦੀ ਮਜਬੂਰੀ ਹੈ, ਕਈਆਂ ਦਾ ਸਰੀਰ ਠੀਕ ਨਹੀਂ ਰਹਿੰਦਾ, ਕਈ ਭੈਣ ਭਰਾ ਕੰਮਾਂ ਕਾਰਾਂ ਵਾਲੇ ਹਨ, ਤਾਂ ਉਹ ਕਹਿ ਦਿੰਦੇ ਹਨ ਅਸੀਂ ਦਿਨ ਭਰ ਬੜੀ ਮਿਹਨਤ ਨਾਲ ਕੰਮ ਕਰਦੇ ਹਾਂ, ਰਾਤ ਨੂੰ ਲੇਟ ਘਰ ਆਉਂਦੇ ਹਾਂ, ਪਰ ਅਸੀਂ ਅੰਮ੍ਰਿਤ ਵੇਲੇ ਦੀ ਕੀਮਤ ਨੂੰ ਸਮਝਦੇ ਹਾਂ, ਇਸ ਕਰਕੇ ਅਸੀਂ ਅੰਮ੍ਰਿਤ ਵੇਲੇ ਨੂੰ ਸੰਭਾਲਦੇ ਹਾਂ। ਪਰ ਅੰਮ੍ਰਿਤ ਵੇਲੇ ਸੰਭਾਲਣ ਤੋਂ ਬਾਅਦ ਅਸੀਂ ਫਿਰ ਸੌਂ ਜਾਂਦੇ ਹਾਂ। ਤਾਂ ਵੇਖੋ ਸਾਧ ਸੰਗਤ ਜੀ, ਉਹ ਅੰਤਰਯਾਮੀ ਸੱਚੇ ਪਾਤਸ਼ਾਹ ਪਰਮਾਤਮਾ ਜੀ ਸਭ ਜਾਣਦੇ ਹਨ, ਉਹਨਾਂ ਨੂੰ ਸਭ ਪਤਾ ਹੈ, ਉਹਨਾਂ ਨੂੰ ਸਾਡੀਆਂ ਮਜਬੂਰੀਆਂ ਦਾ ਵੀ ਪਤਾ ਹੈ, ਉਹਨਾਂ ਨੂੰ ਸਾਡੇ ਬਹਾਨਿਆਂ ਦਾ ਵੀ ਪਤਾ ਹੈ, ਸਾਡੇ ਵਿਖਾਵੇ ਦਾ ਵੀ ਪਤਾ ਹੈ। ਉਹ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਤੋਂ ਕੁਝ ਵੀ ਬੋਲ ਕੇ ਦੱਸਣ ਦੀ ਲੋੜ ਨਹੀਂ ਪੈਂਦੀ, ਉਹ ਸਭ ਕੁਝ ਜਾਣਨਹਾਰ ਹਨ। ਇਸ ਕਰਕੇ ਜੇਕਰ ਕੋਈ ਮਨੁੱਖ ਆਪਣੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾ ਰਿਹਾ ਹੈ, ਦਿਨ ਭਰ ਕੰਮਕਾਰ ਕਰਦਾ ਹੈ, ਅੰਮ੍ਰਿਤ ਵੇਲੇ ਵੀ ਸਾਂਭ ਰਿਹਾ ਹੈ, ਭਾਵ ਕਿ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਦਾ ਨਿਤਨੇਮ ਕਰੀ ਜਾ ਰਿਹਾ ਹੈ, ਤਾਂ ਜੇਕਰ ਉਹ ਨਿਤਨੇਮ ਕਰਨ ਤੋਂ ਬਾਅਦ ਅੰਮ੍ਰਿਤ ਵੇਲਾ ਸੰਭਾਲਣ ਤੋਂ ਬਾਅਦ ਕੁਝ ਦੇਰ ਆਰਾਮ ਕਰਨ ਲਈ ਸੌਂ ਜਾਂਦਾ ਹੈ, ਤਾਂ ਚਲੋ ਮੰਨਦੇ ਹਾਂ ਕਿ ਇਹ ਵੀ ਉਸ ਦੀ ਮਜਬੂਰੀ ਹੈ, ਕਿਉਂਕਿ ਉਸ ਨੂੰ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਲੋੜੀਂਦੀ ਨੀਂਦ ਲੈਣੀ ਜ਼ਰੂਰੀ ਹੈ। ਉਹਦੇ ਸਰੀਰ ਨੂੰ ਪੂਰੇ ਹੀ ਆਰਾਮ ਦੀ ਜ਼ਰੂਰਤ ਹੈ, ਤਾਂ ਹੀ ਫਿਰ ਅਗਲੇ ਦਿਨ ਉਹ ਕੰਮ ਕਾਰ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵੇਗਾ, ਤਾਂ ਹੀ ਉਹ ਤੰਦਰੁਸਤ ਰਹੇਗਾ। ਪਰ ਜੇਕਰ ਕੋਈ ਮਨੁੱਖ ਸਾਰਾ ਹੀ ਦਿਨ ਘਰ ਦੇ ਵਿੱਚ ਵਿਹਲਾ ਫਿਰਦਾ ਰਹੇ, ਸਾਰੀ ਰਾਤ ਸੌਂ ਕੇ ਗਵਾ ਲਵੇ, ਸਾਰਾ ਦਿਨ ਵੀ ਬਿਸਤਰ ਤੇ ਲੰਮੇ ਪਿਆ ਰਹੇ, ਟੀਵੀ ਵੇਖਦਾ ਰਹੇ, ਮੋਬਾਈਲ ਚਲਾਉਂਦਾ ਰਹੇ, ਜੇਕਰ ਉਹ ਮਨੁੱਖ ਵੀ ਕਹੇ ਕਿ ਮੈਂ ਭਾਈ ਅੰਮ੍ਰਿਤ ਵੇਲੇ ਉੱਠ ਕੇ japji sahib ਦਾ ਪਾਠ ਕਰਕੇ ਫਿਰ ਸੌਂ ਜਾਵਾਂ, ਤਾਂ ਫਿਰ ਇਹ ਬਹੁਤ ਹੀ ਗਲਤ ਗੱਲ ਹੈ। ਅੰਮ੍ਰਿਤ ਵੇਲੇ ਉੱਠਣ ਦੇ ਨਾਲ ਸਾਡੇ ਗੁਰੂ ਸਾਹਿਬ ਜੀ ਦਾ ਸਾਨੂੰ ਫਿਰ ਕੋਈ ਵੀ ਫਾਇਦਾ ਪ੍ਰਾਪਤ ਨਹੀਂ ਹੋਵੇਗਾ।
ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਉੱਤੇ ਮਿਹਰਬਾਨ ਹੀ ਹੁੰਦੇ ਹਨ, ਪਰ ਕੁਦਰਤ ਪੂਰੀ ਕਾਇਨਾਤ ਸਾਡੇ ਤੇ ਮਿਹਰਬਾਨ ਹੁੰਦੀ ਹੈ। ਆਪਾਂ ਇਹ ਨਾ ਸੋਚੀਏ ਕਿ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਨਾਮ ਜਪਾਂਗੇ, ਮਾਲਕ ਦੀ ਬੰਦਗੀ ਕਰਾਂਗੇ, ਰੱਬ ਨੇ ਹੀ ਰੱਬ ਰਹਿਣਾ ਹੈ, ਪਰ ਪਰਮ ਪਿਤਾ ਪਰਮੇਸ਼ਵਰ ਦੀ ਸ਼ਕਤੀ ਉਸੇ ਤਰ੍ਹਾਂ ਹੀ ਰਹੇਗੀ। ਸਾਡੇ ਨਾਮ ਜਪਣ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਜੇ ਫਰਕ ਪੈਣਾ ਹੈ ਤਾਂ ਸਾਨੂੰ ਫਰਕ ਪੈਣਾ ਹੈ। ਜਪ ਲਵਾਂਗੇ ਤਾਂ ਸੌਖੇ ਹੋ ਜਾਵਾਂਗੇ, ਸੁੱਤੇ ਰਹਾਂਗੇ ਤਾਂ ਸਮਝੋ ਸਾਡੇ ਭਾਗ ਵੀ ਸੌਂ ਜਾਣਗੇ। ਸਾਡੀ ਕਿਸਮਤ ਨੂੰ ਜਾਗਣਾ ਨਹੀਂ ਪਵੇਗਾ, ਉਸ ਨੂੰ ਤਾਲਾ ਲੱਗ ਜਾਵੇਗਾ। ਇਹ ਹੁਣ ਸਾਡੇ ਤੇ ਡਿਪੈਂਡ ਕਰਦਾ ਹੈ ਕਿ ਅਸੀਂ ਕੀ ਕਰਨਾ ਚਾਹੁੰਦੇ ਹਾਂ, ਆਪਣੀ ਕਿਸਮਤ ਨੂੰ ਜਗਾਉਣਾ ਚਾਹੁੰਦੇ ਹਾਂ ਜਾਂ ਸਵਾਉਣਾ ਚਾਹੁੰਦੇ ਹਾਂ। ਜੇਕਰ ਅਸੀਂ ਅੰਮ੍ਰਿਤ ਵੇਲੇ ਉੱਠਾਂਗੇ ਤਾਂ ਸਾਡੀ ਕਿਸਮਤ ਜਾਗੇਗੀ, ਸਾਡੇ ਭਾਗ ਜਾਗਣਗੇ, ਸਾਡੀ ਤਰੱਕੀ ਹੋਵੇਗੀ, ਤੇ ਜੇਕਰ ਅਸੀਂ ਅੰਮ੍ਰਿਤ ਵੇਲੇ ਸੌਵਾਂਗੇ ਤਾਂ ਸਾਡੇ ਭਾਗ ਵੀ ਸੌਂ ਜਾਣਗੇ। ਸੋ ਸਾਧ ਸੰਗਤ ਜੀ, ਮਾੜੇ ਕਰਮ ਨੂੰ ਸਵਾਰਨ ਦਾ, ਚੰਗੇ ਕਰਮ ਬਣਾਉਣ ਦਾ ਸਾਨੂੰ ਇਹੀ ਮੌਕਾ ਮਿਲ ਰਿਹਾ ਹੈ। ਇਸ ਲਈ ਅਸੀਂ ਹਮੇਸ਼ਾ ਹੀ ਅੰਮ੍ਰਿਤ ਵੇਲੇ ਨੂੰ ਸੰਭਾਲਣਾ ਹੈ ਤੇ ਪਰਮਾਤਮਾ ਜੀ ਦੀ ਮਿੱਠੀ ਗੋਦ ਦਾ ਨਿੱਘ ਮਾਣਨਾ ਹੈ। ਸੋ ਸਾਧ ਸੰਗਤ ਜੀ, ਇਹ ਦੱਸੀਆਂ ਹੋਈਆਂ ਗੱਲਾਂ ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਪਣਾ ਲੈਂਦੇ ਹੋ ਤਾਂ ਤੁਹਾਨੂੰ ਬਹੁਤ ਹੀ ਫਾਇਦਾ ਮਿਲ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।